ਕਈ ਵਾਰਡਾਂ ਦੇ ਵਿੱਚ ਸਾਨੂੰ ਬਹੁਤ ਦਿੱਕਤ ਆਈ, ਕਿੱਥੇ 4-4 5-5 ਕੈਂਡੀਡੇਟ ਵੀ ਸੀਗੇ। 16-17 ਐਸੇ ਵਾਰਡ ਹੈ ਜਿਸ ਦੇ ਵਿੱਚ 4 ਤੋਂ ਵੱਧ ਕੈਂਡੀਡੇਟ ਹੈ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਵਾਰਡਬੰਦੀ ਹੋਈ ਹੈ, ਵਾਰਡਬੰਦੀ ਦਾ ਇੱਕ ਅਸੂਲ ਹੁੰਦਾ ਕਿ ਹਰ ਵਾਰਡ ਦੀ ਜਿਹੜੀ ਵੋਟ ਹੈ ਉਹ ਤਕਰੀਬਨ ਬਰਾਬਰ ਹੋਣੀ ਚਾਹੀਦੀ ਹੈ, 10% ਉੱਪਰ ਥੱਲੇ ਹੋ ਸਕਦੀ ਹੈ। ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ, ਇੱਕ ਵਾਰਡ ਦੀ ਗਿਣਤੀ ਤਾਂ 2000 ਤੋਂ ਵੀ ਘੱਟ ਹੈ ਵੋਟਾਂ ਦੀ, ਤੇ ਇੱਕ ਵਾਰਡ ਦੀ ਗਿਣਤੀ 8000 ਤੋਂ ਵੀ ਉੱਪਰ ਹੈ। ਇਹ ਕਿਹੜਾ ਇਹਨਾਂ ਨੇ ਐਸਾ ਕਾਨੂੰਨ ਦੇਖ ਲਿਆ ਜਿਸ ਦੇ ਵਿੱਚ ਇਹੋ ਜਿਹੀ ਵਾਰਡਬੰਦੀ ਕੀਤੀ ਹੈ? ਤੇ 60 ਕੈਂਡੀਡੇਟ ਅਸੀਂ ਤਿਆਰ ਕਰ ਲਏ। ਬੜੇ ਸਾਨੂੰ ਕਈ ਵਾਰਡਾਂ ਦੇ ਵਿੱਚ ਸਾਨੂੰ ਬਹੁਤ ਦਿੱਕਤ ਆਈ, ਕਿੱਥੇ 4-4 5-5 ਕੈਂਡੀਡੇਟ ਵੀ ਸੀਗੇ, ਜਿਨ੍ਹਾਂ ਸ਼ਾਰਟ ਲਿਸਟ ਜਿਨ੍ਹਾਂ ਨੂੰ ਅਸੀਂ ਕਰਕੇ ਕੁਛ 16-17 ਐਸੇ ਵਾਰਡ ਹੈ ਜਿਸ ਦੇ ਵਿੱਚ 4 ਤੋਂ ਵੱਧ ਕੈਂਡੀਡੇਟ ਹੈ, ਉਹ ਅਸੀਂ ਸਾਰੀ ਲਿਸਟ ਸ਼ਰਮਾ ਜੀ ਨੂੰ ਦੇ ਦਿੱਤੀ ਹੈ, ਰਾਜੂ ਖੰਨਾ ਜੀ ਨੂੰ ਦੇ ਦਿੱਤੀ ਹੈ। ਇਹ chandigarh ਜਾ ਕੇ ਉਸ ਲਿਸਟ ਨੂੰ ਅਨਾਉਂਸ ਕਰਨਗੇ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨਾਲ ਰਾਏ ਮਸ਼ਵਰਾ ਕਰਕੇ ਇਹ ਕਰਨਗੇ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਵਾਰਡਬੰਦੀ ਹੋਈ ਹੈ, ਵਾਰਡਬੰਦੀ ਦਾ ਇੱਕ ਅਸੂਲ ਹੁੰਦਾ ਕਿ ਹਰ ਵਾਰਡ ਦੀ ਜਿਹੜੀ ਵੋਟ ਹੈ ਉਹ ਤਕਰੀਬਨ ਬਰਾਬਰ ਹੋਣੀ ਚਾਹੀਦੀ ਹੈ, 10% ਉੱਪਰ ਥੱਲੇ ਹੋ ਸਕਦੀ ਹੈ। ਤੁਸੀਂ ਸਾਰੇ ਪੜ੍ਹੇ ਲਿਖੇ ਸੂਝਵਾਨ ਇੱਥੇ ਪ੍ਰੈਸ ਦੇ ਹੈਗੇ ਹੋ, ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ, ਇੱਕ ਵਾਰਡ ਦੀ ਗਿਣਤੀ ਤਾਂ 2000 ਤੋਂ ਵੀ ਘੱਟ ਹੈ ਵੋਟਾਂ ਦੀ, ਤੇ ਇੱਕ ਵਾਰਡ ਦੀ ਗਿਣਤੀ 8000 ਤੋਂ ਵੀ ਉੱਪਰ ਹੈ। ਇਹ ਕਿਹੜਾ ਇਹਨਾਂ ਨੇ ਐਸਾ ਕਾਨੂੰਨ ਦੇਖ ਲਿਆ ਜਿਸ ਦੇ ਵਿੱਚ ਇਹੋ ਜਿਹੀ ਵਾਰਡਬੰਦੀ ਕੀਤੀ ਹੈ? ਵਾਰਡਬੰਦੀ ਦੀਆਂ ਲਿਸਟਾਂ ਜਿਹੜੀਆਂ ਹੈਗੀਆਂ, ਵੋਟਰ ਲਿਸਟਾਂ, ਇਹ ਸਾਨੂੰ ਅੱਜ ਤੱਕ ਪ੍ਰਸ਼ਾਸਨ ਵੱਲੋਂ ਨਹੀਂ ਮਿਲੀਆਂ। ਵਾਰਡ ਇਹ ਜੋ ਕੁਛ ਇਹਨਾਂ ਨੇ ਜਿਸ ਤਰੀਕੇ ਦਾ ਵੀ ਗੈਰ ਕਾਨੂੰਨੀ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ, ਇਹ ਖਾਸ ਆਦਮੀ ਪਾਰਟੀ ਸਰਕਾਰ ਬਣ ਚੁੱਕੀ ਹੈ। ਇਹ ਡਰਾਇੰਗ ਰੂਮ ਪੋਲਿਟਿਕਸ ਦੇ ਵਿੱਚ ਪੈ ਗਏ ਹੈ ਤੇ ਲੋਕਾਂ ਦੇ ਮਸਲਿਆਂ ਤੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਅੱਜ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ, ਸਫਾਈ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ। ਕੋਈ ਵੀ ਬੇਸਿਕ ਐਮਿਨਿਟੀ ਜਿਹੜੀ ਹੈ ਉਹ ਲੋਕਾਂ ਨੂੰ ਸ਼ਹਿਰ ਦੇ ਵਿੱਚ ਮੁਹੱਈਆ ਨਹੀਂ ਹੋ ਰਹੀ। ਹੁਣ ਸਿਰਫ ਤੇ ਸਿਰਫ ਡਰਦੇ ਹੋਏ ਡੰਡਾ ਤੰਤਰ ਚਲਾ ਰਹੇ, ਪੂਰਾ ਡੰਡੇ ਦੇ ਨਾਲ ਇਹ ਸਾਡੇ ਕੈਂਡੀਡੇਟਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਅਸੀਂ ਡਟ ਕੇ ਇਲੈਕਸ਼ਨ ਲੜਦੇ ਆਏ ਹਾਂ, ਇਹ ਵੀ ਡਟ ਕੇ ਲੜਾਂਗੇ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਏ, ਸੁੱਖ ਰੱਖੇ ਪਰਮਾਤਮਾ, ਅਸੀਂ ਇੱਥੋਂ ਜਿੱਤ ਕੇ ਜਾਵਾਂਗੇ। 60 ਦੇ 60 ਵਾਰਡ ਅਸੀਂ ਜਿੱਤਾਂਗੇ। ਤੇ ਮੈਂ
ਬਜਾਜ ਸਾਹਿਬ, ਕੀ ਟੀਚੇ ਲੈ ਕੇ ਚੱਲ ਰਹੇ ਹੋ? ਮੈਨੂੰ ਕਿਉਂਕਿ ਤੁਸੀਂ ਸਾਬਕਾ ਮੇਅਰ ਵੀ ਰਹੇ ਹੋ ਤੇ ਹੁਣ ਸ਼ਹਿਰ ਦੇ ਵਿੱਚ ਅਗਰ 7 ਉਮੀਦਵਾਰ ਉਤਾਰਦੇ ਹੋ ਤੇ ਕੀ ਟੀਚਾ ਮੁੱਖ ਸ਼ਹਿਰ ਦੇ ਵਿੱਚ ਬਦਲਾਅ ਕੀ ਲੈ ਕੇ ਚੱਲ ਰਹੇ ਹੋ?
ਦੇਖੋ, ਸਾਡਾ ਤਾਂ ਮੇਨ ਏਜੰਡਾ ਹੈ ਡਿਵੈਲਪਮੈਂਟ। ਲੋਕਾਂ ਦੀ ਜਿਹੜੀ ਹੈ, ਜਿਹੜਾ ਰਹਿਣੀ ਬਹਿਣੀ ਹੈ, ਉਹ ਕਾਰਪੋਰੇਸ਼ਨ 'ਤੇ ਬਹੁਤ ਡਿਪੈਂਡ ਕਰਦੀ ਹੈ। ਬੇਸਿਕ ਐਮਿਨਿਟੀਜ਼ ਜਿਹੜੀਆਂ, ਜਿੱਥੋਂ ਸ਼ਹਿਰ ਵਾਂਝਾ ਹੋ ਚੁੱਕਾ ਹੈ, ਉਹਨਾਂ ਨੂੰ ਅਸੀਂ ਵਾਪਸ ਲਾਈਨ 'ਤੇ ਲੈ ਕੇ ਆਈਏ। ਜਿੰਨੇ ਵੀ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸ਼ੁਰੂ ਹੋਏ ਸੀ, ਉਸ ਤੋਂ ਬਾਅਦ ਭਾਵੇਂ ਕਾਂਗਰਸ ਦੀ ਤੇ ਬੀਜੇਪੀ ਦੀ ਸਰਕਾਰ ਵੀ ਥੋੜ੍ਹੀ ਜਿਹੀ 6 ਕੁ ਮਹੀਨੇ ਕਾਰਪੋਰੇਸ਼ਨ ਦੇ ਵਿੱਚ ਰਹੇ ਬੀਜੇਪੀ ਦੇ ਮੇਅਰ, ਉਸ ਤੋਂ ਬਾਅਦ ਹੁਣ 2.5-3 ਸਾਲ ਹੋ ਗਏ ਬਿਨਾਂ ਕਿਸੇ ਐਮਸੀ ਤੋਂ ਇਹ ਸਰਕਾਰ ਚੱਲ ਰਹੀ ਹੈ। ਕੋਈ ਵੀ ਤੁਸੀਂ ਦੱਸ ਦਿਓ ਕਿ ਕੋਈ ਵੀ ਡਿਵੈਲਪਮੈਂਟ ਦਾ ਐਸਾ ਕੰਮ ਹੋਇਆ ਜਿਸ ਦੇ ਨਾਲ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਕੋਈ ਰਾਹਤ ਮਿਲੀ ਹੋਵੇ, ਕੋਈ ਨਵਾਂ ਪ੍ਰੋਜੈਕਟ ਆਇਆ, ਕੋਈ ਐਸਾ ਕੰਮ ਹੋਇਆ ਜਿਹੜਾ ਸਾਡੀ ਸਰਕਾਰ ਦੇ ਵਿੱਚ ਸ਼ੁਰੂ ਹੋਇਆ ਹੋਵੇ, ਕੰਪਲੀਟ ਹੋ ਗਿਆ ਹੋਵੇ ਪਿਛਲੇ 7.5 ਸਾਲ ਦੇ ਵਿੱਚ? ਇਹ ਸਾਰੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਹਰ ਇਨਸਾਨ ਦੀ ਗੱਲ ਕਰਦੀ ਹੈ, ਹਰ ਇਨਸਾਨ ਦੇ ਹੱਕਾਂ ਦੀ ਗੱਲ ਕਰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਲੋਕ ਪੂਰਾ ਭਰੋਸਾ ਜਤਾਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਮੇਅਰ।
ਠੀਕ ਹੈ, thank you. ਤੇ ਆਖਰਕਾਰ ਮੁਕਾਬਲਾ ਕਿੱਦਾਂ ਦੇਖਣ ਨੂੰ ਮਿਲੇਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਮੈਂ ਸਮਝਦਾ ਕਿ ਪਟਿਆਲੇ ਬਹੁਤ ਵਧੀਆ ਉਤਸ਼ਾਹ ਸੰਗਤ ਦੇ ਇਲੈਕਸ਼ਨ ਲੜਨ ਦਾ, ਕਿਉਂਕਿ ਜੋ ਸ਼੍ਰੋਮਣੀ ਅਕਾਲੀ 10 ਸਾਲ ਸਰਕਾਰ ਰਹੀ ਆ, ਪੂਰੇ ਪੰਜਾਬ ਪਟਿਆਲੇ 'ਚ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਸ਼ਹਿਰੀ ਆਊਟਰ ਕਲੋਨੀਆਂ ਦੇ ਵਿੱਚ ਦੂਜੇ ਪਾਸੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਲੋਕ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਗਰ ਕੌਂਸਲ ਬਣਾਉਣਾ ਚਾਹੁੰਦੇ, ਕਾਰਪੋਰੇਸ਼ਨ ਬਣਾਉਣਾ ਚਾਹੁੰਦੇ ਆ। ਸਾਡੇ ਤਕਰੀਬਨ ਕੈਂਡੀਡੇਟ ਸਾਰੇ ਸ਼ਾਰਟ ਲਿਸਟ ਕਰ ਲਏ ਆ, ਉਹ ਕੀਤੇ ਹੋਏ ਨੇ। ਅਤੇ ਦਿੱਕਤ ਕੀ ਆ ਰਹੀ ਆ ਸਾਰੇ ਕਿ ਜਿਹੜੇ ਸੰਭਾਵੀ ਕੈਂਡੀਡੇਟ ਸ਼ਰਮਾ ਜੀ ਦੱਸਿਆ ਕਿ ਉਹਨਾਂ ਨੂੰ ਪੁਲਿਸ ਥਾਣੇ ਦੇ ਫੋਨ ਆ ਰਹੇ ਨੇ, ਉਹਨਾਂ NOC ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕਿਸੇ ਦੀ ਵਾਰਡ ਪਹਿਲਾਂ ਵਾਰਡਬੰਦੀ ਵੋਟਰ ਲਿਸਟਾਂ ਦਿੱਤੀਆਂ ਜਾ ਰਹੀਆਂ। ਸੋ ਇਸ ਕਰਕੇ ਅਸੀਂ ਪੂਰੇ ਸੁਚੇਤ ਹਾਂ, ਸ਼੍ਰੋਮਣੀ ਅਕਾਲੀ ਡਟ ਕੇ ਇਲੈਕਸ਼ਨ ਲੜਾਂਗੇ, ਜਿੱਤਾਂਗੇ ਅਤੇ ਇਹਦੇ ਝਾੜੂ ਦਾ ਮੂੰਹ ਤੋੜ ਜਵਾਬ ਦੇਵਾਂਗੇ। ਕਿਉਂਕਿ ਝਾੜੂ ਵਾਲੇ ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਪਤਾਹ ਸ਼ੁਰੂ ਹੋ ਗਿਆ, ਪੰਦਰਵਾੜਾ ਸ਼ੁਰੂ ਹੋ ਗਿਆ, ਉਹਦੇ ਵਿੱਚ ਤੁਸੀਂ ਦੇਖੋ ਕਿ ਲੋਕ ਬਾਣੀ ਪੜ੍ਹਦੇ ਨੇ, ਪਾਠ ਕਰਦੇ ਨੇ, ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਮੇਲੇ ਕਰਦੇ ਨੇ, ਜਾਂਦੇ ਨੇ। ਅਤੇ ਇਹਨਾਂ ਨੇ ਪਹਿਲਾਂ ਵੀ ਅਤੇ ਹੁਣ ਵੀ ਇਹ ਜਾਂ ਸ਼ਹੀਦੀ ਪੰਦਰਵਾੜੇ ਦੇ ਵਿੱਚ ਜਿਹੜਾ ਜੋੜ ਮੇਲ ਹੁੰਦਾ ਉਹ 'ਚ ਇਲੈਕਸ਼ਨ ਕਰਾਤੀ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੂੰ ਜਿਵੇਂ ਪਹਿਲਾਂ ਸਰਪੰਚ ਇਲੈਕਸ਼ਨ ਧੱਕਾ ਕੀਤਾ, ਉਸੇ ਤਰ੍ਹਾਂ ਕਾਰਪੋਰੇਸ਼ਨ ਦੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਕਾਲੀ ਦਲ ਡਟ ਕੇ ਪਹਿਰਾ ਦਊਗਾ, ਅਕਾਲੀ ਦਲ ਲੜੂਗਾ, ਜਿੱਤੂਗਾ।
ਭਾਈ ਕਿੰਨੀ ਕੁ ਲਿਸਟ ਅੱਜ ਬਣ ਚੁੱਕੀ ਹੈ ਤੇ ਕਿੰਨੀ ਕੁ ਕੈਂਡੀਡੇਟ ਦੀ ਲਿਸਟ ਤਿਆਰ ਹੈ?
ਤਕਰੀਬਨ ਸਾਡੇ ਕੋਲ ਸਾਰੀ ਲਿਸਟ ਮੇਰੇ ਕੋਲ 100 ਦੀ 100% ਸ਼ਾਰਟ ਲਿਸਟਡ ਹੋ ਕੇ ਤਿਆਰ ਹੋਇਆ ਹੈ। ਅਤੇ ਅਸੀਂ ਤਕਰੀਬਨ ਅੱਜ ਕੱਲ੍ਹ ਦੇ ਵਿੱਚ ਜਿਹੜੇ ਕੈਂਡੀਡੇਟ ਦੇਣਗੇ ਉਹਨਾਂ ਨੂੰ ਸਾਰਿਆਂ ਨੂੰ ਫਾਰਮ ਟਿਕਟਾਂ ਦੇ ਕੇ ਫਾਰਮ ਸਿੱਧੇ ਭਰਾਵਾਂਗੇ। ਕੋਈ ਜੇ ਅਸੀਂ ਅਨਾਊਂਸ ਕਰਦੇ ਹਾਂ ਤਾਂ ਉਸ ਕੈਂਡੀਡੇਟ ਦੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਜਾਂਦੀ ਆ, ਉਹਨਾਂ NOC ਰੋਕੀਆਂ ਜਾਣਗੀਆਂ। ਸੋ ਇਸ ਕਰਕੇ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ ਇਲੈਕਸ਼ਨ ਨਾਲ ਤਿਆਰ ਆ।
NOC ਰੋਕਿਆ ਗਈਆਂ ਤੇ ਅੱਗੇ ਕਾਰਵਾਈ ਨਾ ਚੱਲੀ ਫਿਰ?
ਦੇਖੋ, ਅੱਜ ਬਿੱਟੂ ਚੱਠਾ ਦੇ ਘਰੇ ਬੈਠੇ ਹਾਂ ਅਸੀਂ। ਇਹ ਬਿੱਟੂ ਚੱਠਾ ਜੀ ਸਾਰੇ ਉੱਥੇ ਐਮਸੀਆਂ ਦੀ ਜਿਹੜੇ ਸਾਡੇ ਜਿੱਤਣ ਵਾਲੇ MC ਨੇ, ਚਾਹੇ ਉਹ ਪਟਿਆਲੇ ਦਿਹਾਤੀ ਦੇ ਨੇ ਚਾਹੇ ਸ਼ਹਿਰ ਦੇ ਨੇ, ਉਹਨਾਂ ਸਾਰੇ NOC ਰੋਕੀ ਹੋਈ ਆ। ਸਾਰੇ ਉਮੀਦਵਾਰ ਉੱਥੇ ਤੁਸੀਂ ਜਾ ਕੇ ਦੇਖੋ, ਕਾਰਪੋਰੇਟ ਦਫ਼ਤਰ ਜਾ ਕੇ ਦੇਖੋ, ਸਾਰੇ ਜਿਹੜੇ ਪਹਿਲਾਂ ਤਿੰਨ ਤਿੰਨ ਵਾਰ ਕੌਂਸਲਰ ਬਣੇ, ਚਾਰ ਚਾਰ ਵਾਰ ਕੌਂਸਲਰ ਬਣੇ ਨੇ, ਸਾਰੇ ਉੱਥੇ NOC ਲੈਣ ਵਾਸਤੇ ਬੈਠੇ ਨੇ, ਪਰ NOC ਦਿੱਤੀ ਨਹੀਂ ਜਾ ਰਹੀ। ਕੋਈ ਛੁੱਟੀ ਚਲਾ ਗਿਆ, ਜਿਹੜਾ ਕੋਈ ਝਾੜੂ ਦਾ ਕੋਈ ਉਮੀਦਵਾਰ ਜਾਂਦਾ, ਉਹਨੂੰ ਗੇਟ ਦੇ ਬੈਕ ਡੋਰ ਰਾਹੀਂ ਉਹਨੂੰ NOC ਦੇ ਘਰੇ ਪਹੁੰਚ ਜਾਂਦੀ ਆ, ਪਰ ਅਕਾਲੀ ਦਲ ਦੇ ਕਿਸੇ ਉਮੀਦਵਾਰ ਨੂੰ NOC ਦਿੱਤੀ ਨਹੀਂ।
ਭਾਜੀ, ਤੁਸੀਂ ਕਹਿ ਰਹੇ ਕੈਂਡੀਡੇਟ ਸਾਡੇ ਤਿਆਰ ਹੈ, ਲੇਕਿਨ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਲੱਭ ਰਹੇ, ਮਸਾਂ ਉਹ ਕੈਂਡੀਡੇਟ ਦੇ ਮਿੰਨਤਾਂ ਕਰ ਰਹੇ ਕਿ ਲੈ ਜਾਓ ਤੁਸੀਂ।
ਚਲੋ ਕੋਈ ਗੱਲ ਨਹੀਂ, ਲਿਸਟ ਤਿਆਰ ਲਿਸਟਾਂ ਪਈਆਂ, ਸਾਰੀ ਪਈਆਂ।
ਪੜ੍ਹ ਲਓ ਲਿਸਟਾਂ।
ਚਲੋ ਦੇਖੋ, ਸਮਾਂ 12 ਤਰੀਕ ਨੂੰ ਆਪਣੀ ਲਾਸਟ ਨਾ ਜੀ, ਅਸੀਂ ਸਾਡੇ ਕੋਲ ਤਿਆਰੀ ਆ, ਅਸੀਂ 100 ਜਿੰਨੇ ਵੀ ਸਾਡੀ 60 ਦੇ 60 ਵਾਰਡ ਨੇ ਟੋਟਲ, ਅਸੀਂ ਵਾਰਡ ਤਿਆਰ ਪਏ ਨੇ, ਇਲੈਕਸ਼ਨ ਲੜਾਂਗੇ। NOC ਦੇਣ ਤਾਂ ਸਾਰੇ ਹੁਣੇ ਲਿਸਟ ਜਾਰੀ ਕਰ ਦਾਂਗੇ। ਅਸੀਂ ਲਿਸਟ ਜਾਰੀ ਕਰ ਦਈਏ, ਉਹਨਾਂ ਨੇ ਕਿਸੇ ਉਹ ਸਾਰੇ ਉਹਨਾਂ ਕੈਂਡੀਡੇਟ ਦੀ NOC ਰੋਕ ਦੇਣੀ ਆ।
ਉਹਨਾਂ ਘਰੇ SHO phone ਕਰ ਰਿਹਾ, ਕੋਈ ਹੌਲਦਾਰ ਫੋਨ ਕਰ ਰਿਹਾ, ਕੋਈ ਕਿਤੇ ਕਾਰਪੋਰੇਸ਼ਨ ਦੇ ਬੰਦੇ ਚਲੇ ਗਏ। ਸੋ ਇਸ ਕਰਕੇ ਅਸੀਂ ਤਿਆਰ ਬਰ ਤਿਆਰ ਹਾਂ, ਡਟ ਕੇ ਇਲੈਕਸ਼ਨ ਲੜਾਂਗੇ ਤੇ ਇਲੈਕਸ਼ਨ ਜਿੱਤਾਂਗੇ।
ਰਾਜੂ ਜੀ, ਸਰਪੰਚੀ ਦੀਆਂ ਚੋਣਾਂ ਦਾ ਐਕਸਪੀਰੀਅੰਸ ਸੀਗਾ, ਤੁਹਾਨੂੰ ਪਤਾ ਸੀ ਇਹ ਪ੍ਰਸਥਿਤੀਆਂ ਫੇਰ ਬਣਨਗੀਆਂ ਕਾਰਪੋਰੇਸ਼ਨ ਇਲੈਕਸ਼ਨ।
ਹਾਂਜੀ,
ਇਸ ਤੋਂ ਪਹਿਲਾਂ ਪਾਰਟੀ ਨੇ ਫਿਰ ਕਿਉਂ ਨਹੀਂ ਕੋਈ ਇੰਤਜ਼ਾਮ ਕੀਤਾ ਹੈਗਾ, ਇੱਦਾਂ ਦੀ ਤਿਆਰੀ ਨਹੀਂ ਕੀਤੀ ਇਹ ਧੱਕਾਸ਼ਾਹੀ ਨਾ ਹੋਵੇ?
ਇਹ ਤਿਆਰੀ ਨਹੀਂ, ਤਿਆਰੀ ਦੇਖੋ, ਧੱਕਾਸ਼ਾਹੀ ਪਾਰਟੀ ਨੇ ਡਟ ਕੇ ਪਹਿਰਾ ਦੇ ਰਹੇ ਹਾਂ ਅਸੀਂ। ਜਿੱਥੇ ਧੱਕਾ ਹੋਊਗਾ ਮੂੰਹ ਤੋੜ ਜਵਾਬ ਦੇਵਾਂਗੇ, ਉੱਥੇ ਕੀ ਚੱਕਰ ਹੈ ਜੀ?
ਬਿਲਕੁਲ, ਚਾਹੇ ਸਾਰੇ ਜ਼ਿਲ੍ਹੇ ਨੂੰ ਇਕੱਠਾ
ਹਾਂ
ਡੀਐਮਕੇ ਐਨਓਸੀ ਕਰਕੇ, ਕਿਉਂਕਿ ਉਹਨਾਂ ਦੇ ਵੀ ਤੇ ਐਨਓਸੀ ਰੋਕੀ ਜਾ ਰਹੀ ਬੀਜੇਪੀ ਦੇ।
ਯਾਰ ਸਾਡੇ ਨਾ
ਯਾਰ, ਅਕਾਲੀ ਦਲ ਕੋਈ ਨਹੀਂ ਡਰ ਰਿਹਾ, ਤੁਸੀਂ ਖੜ੍ਹ ਜਾਓ, ਕੋਈ ਗੱਲ ਨਹੀਂ। ਤੁਸੀਂ ਤੁਹਾਡੇ ਉਹਦਾ ਤੁਹਾਡੇ ਜਾਣ ਤੋਂ ਬਾਅਦ ਅਨਾਉਂਸ ਕਰ ਦਈਏ, ਕੋਈ ਗੱਲ ਨਹੀਂ।
ਸਾਡੇ ਐਕਚੁਅਲੀ ਨਾ ਜੀ ਕੁਛ ਕੁਛ ਵਾਰਡਾਂ 'ਚ ਦੋ ਦੋ ਤਿੰਨ ਤਿੰਨ ਕੈਂਡੀਡੇਟ ਵੀ, ਲੋਕਾਂ 'ਚ ਉਤਸ਼ਾਹ ਹੈ, ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਚੋਣ ਜਿੱਤਣੀ।
ਜੀ ਜੀ
ਸੋ ਸੈਟਲਮੈਂਟ ਕਰਕੇ ਤਕਰੀਬਨ ਫਾਈਨਲ ਕਰ ਰਹੇ ਹਾਂ,
ਰੱਖੇ ਭਾਈ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ,
ਜੀ ਜੀ
ਕੱਲ੍ਹ ਤੱਕ ਫਾਈਨਲ ਹੋ ਜਾਣਗੇ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਕਿਵੇਂ ਦੀ ਤਿਆਰੀਆਂ ਹੈਗੀਆਂ ਉਹ ਉਮੀਦਵਾਰਾਂ ਨੂੰ ਲੈ ਕੇ ਜਿਹੜੇ ਅਕਾਲੀ
ਦੇਖੋ, ਮੈਂ ਪਹਿਲਾਂ ਇੱਕ ਤਾਂ ਬੇਨਤੀ ਕਰਾਂ, ਸਾਰੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇੱਕ ਹਿਊਮਰ ਬੜਾ ਉਡਾਇਆ ਜਾ ਰਿਹਾ ਸੀ ਪਿਛਲੇ 2-3 ਦਿਨਾਂ ਦੇ ਵਿੱਚ ਵੀ ਅਕਾਲੀ ਦਲ ਚੋਣਾਂ ਦਾ ਬਾਈਕਾਟ ਕਰ ਰਿਹਾ। ਤੁਹਾਡੇ ਆਉਣ ਤੋਂ ਬਾਅਦ ਇਹ ਤਾਂ ਸਾਬਤ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰਸ਼ਿਪ ਆਈ ਹੈ, ਸ਼ਰਮਾ ਜੀ ਆਏ ਨੇ, ਰਾਜੂ ਖੰਨਾ ਜੀ ਆਏ ਨੇ, ਅਸੀਂ ਜ਼ਿਲ੍ਹੇ ਦੇ ਜ਼ਿੰਮੇਵਾਰ ਬੰਦੇ ਬੈਠੇ ਹਾਂ, ਆਪਣੇ ਸਾਡੇ ਹਲਕਾ ਇੰਚਾਰਜ ਬੈਠੇ ਨੇ। ਬਿੱਟੂ ਚੱਠਾ ਜੀ ਜਿਹੜੇ ਜੇ ਨਹੀਂ ਹੈ, ਕਿਉਂਕਿ ਉਹ ਐਨਓਸੀ ਲੜਾਈ ਲੜਨ ਗਏ ਨੇ ਉੱਥੇ, ਕਿਉਂਕਿ ਉੱਥੇ ਵੀ ਨਿਗਮ ਨਾਲ ਟਕਰਾਉਣਾ ਪੈਂਦਾ।
ਅਸੀਂ ਵੀ ਜਾ ਰਹੇ ਹਾਂ, ਉੱਥੇ ਜਾ ਰਹੇ ਸਾਰੇ।
ਤੁਹਾਡੇ ਆਉਣ ਤੋਂ ਇੱਕ ਤਾਂ ਗੱਲ ਸਾਬਤ ਹੋ ਗਈ, ਸ਼੍ਰੋਮਣੀ ਅਕਾਲੀ ਦਲ ਡਟ ਕੇ ਨਿਗਮ ਦੀਆਂ ਸਾਰੀਆਂ ਪੰਜਾਬ ਦੀਆਂ ਤੇ ਪਟਿਆਲੇ ਦੇ 60 ਵਾਰਡਾਂ ਤੇ ਨਿਗਮ ਦੀ ਡਟ ਕੇ ਚੋਣ ਲੜੂਗਾ। ਦੂਜੀ ਗੱਲ, ਮੀਡੀਆ ਥਰੂ ਦਾ ਕਹਿਣਾ ਚਾਹੁੰਦਾ, ਡਟ ਕੇ ਚੋਣ ਲੜਾਂਗੇ। ਜਿਹੜੇ ਕਿਸੇ ਵੀ ਕੈਂਡੀਡੇਟ ਨਾਲ ਕਿਸੇ ਤਰ੍ਹਾਂ ਦੀ ਕੋਤਾਹੀ ਹੋਊਗੀ, ਪੁਲਿਸ ਵੱਲੋਂ ਗੁੰਡਾਗਰਦੀ ਕਿਸੇ ਤਰ੍ਹਾਂ ਦੀ ਹੋਊਗੀ, ਤਾਂ ਅਸੀਂ ਇੱਟ ਦਾ ਜਵਾਬ ਪੱਥਰ ਦੇਣਾ ਜਾਣਦੇ ਹਾਂ। ਦੂਜੀ ਗੱਲ, ਆਹ ਇੰਟੈਲੀਜੈਂਸ ਦੇ ਬੰਦੇ ਆਏ ਵੇ ਨੇ, ਇੱਥੋਂ ਮੈਂ ਸੁਨੇਹਾ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇ ਪ੍ਰਸ਼ਾਸਨ, ਜ਼ਿਲ੍ਹੇ ਦੇ ਕਿਸੇ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਵੀ ਕਾਨੂੰਨ ਤੋਂ ਬਾਹਰ ਜਾ ਕੇ ਲੋਕਤੰਤਰ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਇੱਕ ਵਾਰ ਦਿਖਾ ਦਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਕੇਵਲ ਧਰਨੇ ਮੁਜ਼ਾਹਰੇ ਨਹੀਂ ਕਰਦਾ, ਸ਼੍ਰੋਮਣੀ ਅਕਾਲੀ ਦਲ ਗਊ ਦੀ, ਗਰੀਬ ਦੀ ਤੇ ਲੋਕਤੰਤਰ ਲਈ ਡਟ ਕੇ ਲੜਾਈ ਲੜਦਾ। ਇੱਕ ਹੋਰ ਮੈਂ ਬੇਨਤੀ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦਾ ਗਲਾ ਘੁੱਟਦੀ ਹੈ, ਪੰਜਾਬ ਦਾ ਕਿਹੜਾ ਜ਼ਿਮੀਂਦਾਰ, ਕਿਹੜਾ ਦੁਕਾਨਦਾਰ ਵੋਟ ਪਾਊਗਾ? ਕਾਂਗਰਸ ਨੇ ਪੰਥਕ ਮਰਿਆਦਾ ਨੂੰ ਢਾਹ ਲਾਈ ਹੈ, ਕੋਈ ਉਹਨਾਂ ਵੱਲ ਮੂੰਹ ਨਹੀਂ ਕਰ ਸਕਦਾ। ਤੇ ਝਾੜੂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਕਹਿ ਕੇ ਸੱਤਾ 'ਚ ਆਈ ਸੀ, ਅੱਜ ਆਮ ਆਦਮੀ ਦਾ ਸੜਕ ਤੇ ਐਕਸੀਡੈਂਟ ਹੋ ਰਹੇ ਨੇ, ਖੱਡਿਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਡਿਵੈਲਪਮੈਂਟ ਦਾ ਹਾਲ ਦੇਖ ਸਕਦੇ ਹੋ। ਕੇਵਲ ਪੰਜਾਬ ਨੂੰ ਇੱਕ ਵਿਜ਼ਨਰੀ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਯਾਦ ਆ ਰਹੀ ਹੈ। ਉਹਨਾਂ ਦੇ ਡਿਵੈਲਪਮੈਂਟ ਨੂੰ ਲੈ ਕੇ 10 ਸਾਲ ਦੇ ਨੂੰ ਅਸੀਂ ਚੋਣ ਮੈਦਾਨ 'ਚ ਉਤਰਾਂਗੇ, ਡਟ ਕੇ ਲੜਾਈ ਲੜਾਂਗੇ, ਮੇਅਰ ਬਣਾਵਾਂਗੇ, ਸੂਬਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਦਿਖਾ ਦਾਂਗੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ।
ਜੀ।